ਜੀ ਫਰੈਂਡਸ, ਬਾਹਠ ਪੋਸਟਾਂ ਸੀਨੀਅਰ ਸਹਾਇਕ ਵਾਲੀ ਵੀਡੀਓ ਆਪਾਂ ਆਲਰੇਡੀ ਪਾ ਚੁੱਕੇ ਹਾਂ। ਨੋਟੀਫਿਕੇਸ਼ਨ ਤੁਹਾਡੇ ਕੋਲ ਆ ਗਿਆ ਹੋਵੇਗਾ, ਵੀਡੀਓ ਦੇਖ ਲਈ ਹੋਊਗੀ ਪੂਰੀ। ਜੇ ਰਹਿੰਦੀ ਹੈ ਤਾਂ ਪਲੀਜ਼ ਉਹ ਵੀ ਚੈੱਕ ਕਰ ਲਓ। ਉਸ ਤੋਂ ਬਾਅਦ ਦੋ ਸੌ ਉਨਾਹਠ ਪੋਸਟਾਂ ਵਾਲੀ। ਪਲੀਜ਼ ਰਿਕੁਐਸਟ ਹੈ ਸਾਰਿਆਂ ਨੂੰ, ਚੈਨਲ ਨੂੰ ਸਬਸਕ੍ਰਾਈਬ ਕਰਕੇ ਘੰਟੀ ਦਾ ਬਟਨ ਜ਼ਰੂਰ ਦਬਾ ਕੇ ਰੱਖੋ ਜੀ, ਕਿਉਂਕਿ ਜਦੋਂ ਵੀ ਘੰਟੀ ਦਾ ਬਟਨ ਤੁਸੀਂ ਦਬਾਇਆ ਹੋਊਗਾ, ਵੀਡੀਓ ਅਪਲੋਡ ਹੋਊਗੀ, ਉਹਦਾ ਮੈਸੇਜ, ਉਹਦਾ ਨੋਟੀਫਿਕੇਸ਼ਨ ਤੁਰੰਤ ਤੁਹਾਡੇ ਕੋਲ ਪਹੁੰਚ ਜਾਏਗਾ। ਠੀਕ ਹੈ ਜੀ? ਬਾਹਠ ਪੋਸਟਾਂ ਪਾ ਦਿੱਤੀਆਂ ਨੇ, ਤੁਸੀਂ ਦੇਖ ਲਿਆ ਹੋਵੇਗਾ। ਜਿਹੜੇ ਰਹਿ ਗਏ, ਪਲੀਜ਼ ਜਾ ਕੇ ਚੈੱਕ ਜ਼ਰੂਰ ਕਰ ਲਿਓ। ਤੇ ਦੋ ਸੌ ਉਨਾਹਠ, ਦੋ ਸੌ ਛਪੰਜਾ ਪੋਸਟਾਂ ਲਈ ਇਹਨਾਂ ਨੇ ਕਿਹਾ ਸੀ, ਪਰ ਦੋ ਸੌ ਉਨਾਹਠ ਪੋਸਟਾਂ ਨੇਗੀਆਂ ਜਿਹੜੀਆਂ ਉਹ ਜਾਰੀ ਕਰ ਦਿੱਤੀਆਂ ਕਲਰਕ ਤੇ ਸਟੋਰ ਕੀਪਰ ਦੀਆਂ। ਹੁਣ ਆਪਾਂ ਦੇਖਦੇ ਹਾਂ ਦੋ ਸੌ ਛਪੰਜਾ ਕਲਰਕ ਦੀਆਂ ਤੇ ਤਿੰਨ ਉਨਾਹਠ ਦੀਆਂ ਨੇਗੀਆਂ, ਕਿਵੇਂ ਕਿਵੇਂ ਡਿਟੇਲ ਦੇ ਵਿੱਚ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਜੀ ਆਪਾਂ ਅਪਲਾਈ ਹੋਣ ਦੀ। ਅਪਲਾਈ ਹੋਣ ਦੀ ਜਿਹੜੀ ਡੇਟ ਹੈ ਜੀ, ਅੱਠ ਤਿੰਨ ਦੋ ਹਜ਼ਾਰ ਚੌਵੀ ਤੋਂ ਸ਼ੁਰੂ ਹੋਣੀ ਹੈ ਅਤੇ ਲਾਸਟ ਡੇਟ ਜਿਹੜੀ ਪੰਜ ਚਾਰ ਦੋ ਹਜ਼ਾਰ ਚੌਵੀ ਤੱਕ ਰਹੇਗੀ ਤੇ ਦਸ ਚਾਰ ਦੋ ਹਜ਼ਾਰ ਚੌਵੀ ਫੀਸ ਭਰਨ ਦੀ ਆਖਰੀ ਡੇਟ ਹੈ। ਠੀਕ ਹੈ ਜੀ? ਹੁਣ ਆਪਾਂ ਅੱਗੇ ਦੇਖਦੇ ਆਂਗੇ। ਆਹ ਕੈਟਾਗਰੀ ਵਾਈਜ਼ ਪੋਸਟਾਂ ਨੇਗੀਆਂ ਸਾਰੀਆਂ। ਦੋ ਸੌ ਅਠਵੰਜਾ ਅਸਾਮੀਆਂ ਨੇਗੀਆਂ ਕਲਰਕ ਦੀਆਂ। ਦੋ ਸੌ ਛਪੰਜਾ ਦੀ ਜਗ੍ਹਾ ਤੇ ਇਹਨਾਂ ਨੇ ਦੋ ਸੌ ਅਠਵੰਜਾ ਕਲਰਕ ਦੀਆਂ ਦੇਤੀਆਂ ਨੇ। ਇਹ ਕੈਟਾਗਰੀ ਵਾਈਜ਼ ਦਿੱਤੀਆਂ ਹੋਈਆਂ ਨੇ, ਕਿਹੜੇ ਕਿਹੜੇ ਡਿਪਾਰਟਮੈਂਟ ਦੀਆਂ ਨੇਗੀਆਂ, ਉਹ ਸਾਰੀ ਡਿਟੇਲ ਇਹਦੇ ਵਿੱਚ ਦਿੱਤੀ ਹੋਈ ਹੈ, ਤੁਸੀਂ ਧਿਆਨ ਨਾਲ ਦੇਖ ਸਕਦੇ ਹੋ। ਇੱਕ ਸੰਭਾਵਿਤ ਅਸਾਮੀ ਹੈ। ਸੰਭਾਵਿਤ ਅਸਾਮੀਆਂ ਦਾ ਮਤਲਬ ਹੈ ਕਿ ਇਹ ਪੋਸਟ ਹੈ ਜਿਹੜੀ ਹਟਾਈ ਵੀ ਜਾ ਸਕਦੀ ਹੈ ਜਾਂ ਵਧਾਈ ਵੀ ਜਾ ਸਕਦੀ ਹੈ। ਸਟੋਰ ਕੀਪਰ ਵਾਲੀ ਟੋਟਲ ਦੋ ਸੌ ਉਨਾਹਠ ਪੋਸਟਾਂ ਨੇ। ਕਲੀਅਰ ਹੈ ਜੀ? ਇਹ ਵੀਡੀਓ ਫਾਈਲ ਟੈਲੀਗ੍ਰਾਮ ਚੈਨਲ ਤੇ ਪ੍ਰੋਵਾਈਡ ਕਰਾ ਦਾਂਗੇ, ਲਿੰਕ ਨੀਚੇ ਵੀਡੀਓ ਦੇ ਡਿਸਕ੍ਰਿਪਸ਼ਨ 'ਚ ਹੈ। ਪਲੀਜ਼ ਟੈਲੀਗ੍ਰਾਮ ਚੈਨਲ ਸਾਰਿਆਂ ਨੇ ਜੁਆਇਨ ਕਰ ਲੈਣਾ, ਕਮੈਂਟ ਜ਼ਰੂਰ ਕਰ ਦਿਓ। ਕਲੀਅਰ ਹੈ ਜੀ? ਫੇਸਬੁੱਕ, ਟਵਿੱਟਰ, Instagram, thread ਸਾਰੇ ਦੇ ਸਾਰੇ ਲਿੰਕ ਫੋਲੋ ਕਰਕੇ ਰੱਖੋ ਤਾਂ ਕਿ ਕੋਈ ਵੀ ਜਾਣਕਾਰੀ ਹੈ ਜਿਹੜੀ ਉਹ ਮਿਸ ਨਾ ਹੋਵੇ। ਇਹ ਕੈਟਾਗਰੀ ਵਾਈਜ਼ ਕੋਡ ਹੈ ਜੀ, ਤੁਸੀਂ ਚੈੱਕ ਕਰ ਸਕਦੇ ਹੋ। ਤਨਖਾਹ ਹੈ ਜਿਹੜੀ ਸੈਵਨਥ ਸੈਂਟਰਲ ਪੇ ਕਮਿਸ਼ਨ ਦੇ ਅਕੋਰਡਿੰਗ ਉੱਨੀ ਹਜ਼ਾਰ ਨੌ ਸੌ ਮਿਲੇਗੀ ਸ਼ੁਰੂਆਤੀ ਲੈਵਲ 'ਚ। ਠੀਕ ਹੈ ਜੀ? ਹੁਣ ਗੱਲ ਕਰਦੇ ਹਾਂ ਜੀ ਆਪਾਂ ਕੁਆਲੀਫਿਕੇਸ਼ਨ ਦੀ। ਕੁਆਲੀਫਿਕੇਸ਼ਨ ਹੈ ਜਿਹੜੀ, ਕੈਂਡੀਡੇਟ ਨੇ ਬੈਚਲਰ ਡਿਗਰੀ ਕੀਤੀ ਹੋਣੀ ਚਾਹੀਦੀ ਹੈਗੀ ਕਿਸੇ ਵੀ ਯੂਨੀਵਰਸਿਟੀ ਜਾਂ ਇੰਸਟੀਟਿਊਸ਼ਨ ਤੋਂ ਅਤੇ ਕੈਂਡੀਡੇਟ ਨੇ competitive test to be held by the recruitment authority test ਹੈ ਜਿਹੜਾ ਉਹ ਕੈਂਡੀਡੇਟ ਨੇ ਪਾਸ ਕਰਨਾ before his appointment. Pass a test Punjabi Unicode, ਮਤਲਬ ਕਿ ਰਾਵੀ ਫੌਂਟ ਦੇ ਵਿੱਚ ਟੈਸਟ ਪਾਸ ਕਰਨਾ ਜੀ, ਇੰਗਲਿਸ਼ ਤੇ ਪੰਜਾਬੀ ਚ ਦੋਵਾਂ ਚ। ਤੀਹ ਦੀ ਵਰਡ ਪਰ ਮਿੰਟ ਦੀ ਸਪੀਡ ਦੇ ਨਾਲ ਹੋਏਗਾ। ਗਲਤੀਆਂ ਨੇਗੀਆਂ ਜਿਹੜੀਆਂ, ਕਿੰਨੇ ਪਰਸੈਂਟ ਗਲਤੀਆਂ ਮਾਫ ਨੇ, ਐਕੂਰੇਸੀ ਕੀ ਹੈ, ਉਸ ਦੀ ਆਪਾਂ ਇੱਕ ਅਲੱਗ ਤੋਂ ਵੀਡੀਓ ਪ੍ਰੋਵਾਈਡ ਕਰਵਾ ਦਾਂਗੇ। ਪਹਿਲਾਂ ਵੀ ਆਪਣੀਆਂ ਰਾਵੀ ਫੌਂਟ ਟਾਈਪਿੰਗ ਵਾਲੀ ਇੱਕ ਪੂਰੀ ਦੀ ਪੂਰੀ ਪਲੇਲਿਸਟ ਬਣੀ ਹੋਈ ਹੈ ਆਪਣੇ ਚੈਨਲ ਤੇ, info about all government job channel ਤੇ ਪਲੇਲਿਸਟ ਜਾ ਕੇ ਚੈੱਕ ਕਰ ਲਓਗੇ ਰਾਵੀ ਫੌਂਟ ਟਾਈਪਿੰਗ ਕੰਪਿਊਟਰ ਵਾਲੀ। ਕਲੀਅਰ ਹੈ ਜੀ? ਇੱਕ ਸੌ ਵੀਹ ਘੰਟਿਆਂ ਦਾ ਕੈਂਡੀਡੇਟ ਨੇ ਕੋਰਸ ਕੀਤਾ ਹੋਣਾ ਚਾਹੀਦਾ ਕੰਪਿਊਟਰ ਦਾ ਜਾਂ ਓ ਲੈਵਲ ਦਾ ਕੈਂਡੀਡੇਟ ਕੋਲੇ ਕੰਪਿਊਟਰ ਕੋਰਸ ਦਾ ਸਰਟੀਫਿਕੇਟ ਹੋਣਾ ਚਾਹੀਦਾ। ਹੁਣ ਗੱਲ ਕਰਦੇ ਆ ਸਟੋਰ ਕੀਪਰ ਦੀ ਅਸਾਮੀ ਦੇ ਲਈ। ਸਟੋਰ ਕੀਪਰ ਦੇ ਲਈ ਵੀ ਕੈਂਡੀਡੇਟ ਨੇ ਬੈਚਲਰ ਡਿਗਰੀ ਕੀਤੀ ਹੋਣੀ ਚਾਹੀਦੀ ਹੈ ਤੇ ਦਸਵੀਂ ਪੱਧਰ ਤੱਕ ਦੀ ਪੰਜਾਬੀ ਹੈ ਜਿਹੜੀ ਪਾਸ ਕੀਤੀ ਹੋਣੀ ਚਾਹੀਦੀ ਹੈ। ਕਲਰਕ ਦੀ ਅਸਾਮੀ ਦੇ ਲਈ ਵੀ ਦਸਵੀਂ ਪੱਧਰ ਤੱਕ ਦੀ ਪੰਜਾਬੀ ਕੈਂਡੀਡੇਟ ਨੇ ਪਾਸ ਕੀਤੀ ਹੋਣੀ ਚਾਹੀਦੀ ਹੈ। ਇਸ ਦੇ ਵਿੱਚ ਵੀ ਇੱਕ ਸੌ ਵੀਹ ਆਵਰਸ ਦਾ ਕੋਰਸ ਕੈਂਡੀਡੇਟ ਕੋਲੇ ਹੋਣਾ ਚਾਹੀਦਾ, ਇੱਕ ਸੌ ਵੀਹ ਘੰਟਿਆਂ ਦਾ ਕੰਪਿਊਟਰ ਦਾ ਜਾਂ ਓ ਲੈਵਲ ਦਾ ਕੈਂਡੀਡੇਟ ਕੋਲੇ ਸਰਟੀਫਿਕੇਟ ਹੋਣਾ ਚਾਹੀਦਾ।
The person appointed as storekeeper before his appointment shall pass a typing test. ਲਓ ਜੀ, ਸਟੋਰ ਕੀਪਰ ਦੀ ਅਸਾਮੀ ਦੇ ਲਈ ਵੀ ਟਾਈਪਿੰਗ ਟੈਸਟ ਹੈਗਾ। ਕੈਂਡੀਡੇਟ ਨੇ ਸਟੋਰ ਕੀਪਰ ਦੀ ਅਸਾਮੀ ਦੇ ਲਈ ਵੀ ਟਾਈਪਿੰਗ ਟੈਸਟ ਕਲੀਅਰ ਕਰਨਾ ਪੰਜਾਬੀ ਤੇ ਇੰਗਲਿਸ਼ ਚ ਤੀਹ ਵਰਡ ਪਰ ਮਿੰਟ ਦੀ ਸਪੀਡ ਨਾਲ। ਕਲੀਅਰ ਹੈ ਜੀ? ਜੇ ਕੁਝ ਵੀ ਨਹੀਂ ਪਤਾ ਚੱਲਿਆ ਤਾਂ ਕਮੈਂਟ ਜ਼ਰੂਰ ਕਰ ਦਿਓ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ। ਦੇਖੋ, ਇੰਨੀ ਮੋਟੀਵੇਸ਼ਨ ਮਿਲਦੀ ਰਹਿੰਦੀ ਹੈ ਤੁਹਾਡੇ ਤੋਂ ਜਦੋਂ ਤੁਸੀਂ ਵੀਡੀਓ ਨੂੰ ਸ਼ੇਅਰ ਕਰਦੇ ਹੋ, ਲਾਈਕ ਕਰਦੇ ਹੋ। ਪਲੀਜ਼ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਕੇ ਜਾਇਓ। ਕੋਈ ਵੀ ਕੈਂਡੀਡੇਟ ਹੈ ਜਿਹੜਾ ਉਹ ਇਹੋ ਜਿਹਾ ਨਾ ਕਰੇ, ਵੀਡੀਓ ਨੂੰ ਆਪਦੇ ਤੱਕ ਨਾ ਰੱਖਿਓ, ਸਾਰਿਆਂ ਤੱਕ ਸ਼ੇਅਰ ਜ਼ਰੂਰ ਕਰਨੀ ਹੈ। ਕਲੀਅਰ ਹੈ ਜੀ? ਫੇਸਬੁੱਕ, ਟਵਿੱਟਰ, Instagram, thread ਸਾਰੇ ਤੇ ਸਾਰੇ ਲਿੰਕ ਨੀਚੇ ਵੀਡੀਓ ਡਿਸਕ੍ਰਿਪਸ਼ਨ 'ਚ, ਫੋਲੋ ਜ਼ਰੂਰ ਕਰ ਲਿਓ। ਅਤੇ ਟੇਸਟ ਐਂਡ ਟਰੈਵਲ ਆਪਾਂ ਇਹਨਾਂ ਇੱਕ ਨਵਾਂ ਚੈਨਲ, ਉਹਨੂੰ ਵੀ ਸਾਰਿਆਂ ਨੇ ਸਬਸਕ੍ਰਾਈਬ ਕਰ ਲੈਣਾ, ਬੈਲ ਆਈਕਨ ਪ੍ਰੈਸ ਕਰ ਲੈਣਾ। ਟੈਕਨੀਕਲ ਵੀਡੀਓ ਲਈ Info About All Tech channel ਵੀ ਸਾਰੇ ਸਬਸਕ੍ਰਾਈਬ ਕਰ ਲਿਓ। ਫੀਸ ਜੀ ਉਵੇਂ ਹੈ, ਜਨਰਲ ਵਰਗ ਦੀ ਹਜ਼ਾਰ, ਐਸਸੀ ਬੀਸੀ ਤੇ ਈਡਬਲਯੂਐਸ ਦੀ ਢਾਈ ਸੌ, ਐਕਸ ਸਰਵਿਸਮੈਨ ਐਂਡ ਡਿਪੈਂਡੈਂਟ ਦੀ ਦੋ ਸੌ, ਹੈਂਡੀਕੈਪਡ ਦੀ ਪੰਜ ਸੌ ਰੁਪਏ। ਫੀਸ ਵਾਪਿਸ ਨਹੀਂ ਹੋਊਗੀ, ਉਹ ਸਾਰਿਆਂ ਨੂੰ ਪਤਾ ਹੈ। ਚੋਣ ਵਿਧੀ ਹੈ ਜਿਹੜੀ ਉਹ ਪਤਾ ਹੈ, ਪਹਿਲਾਂ ਕੰਪਿਊਟਰ ਟੈਸਟ ਹੋਏਗਾ ਐਮਸੀਕਿਊ ਦਾ, ਉਸ ਤੋਂ ਬਾਅਦ ਹੁਣ ਇੱਥੇ ਇਹ ਸ਼ੋਰ ਨਹੀਂ ਹੈ ਵੀ ਦੋ ਗੁਣਾ ਕੈਂਡੀਡੇਟ ਬੁਲਾਉਂਦੇ ਨੇ। ਪਿਛਲੀ ਵਾਰ ਤਾਂ ਇਹਨਾਂ ਨੇ ਦੋ ਗੁਣਾ ਕੈਂਡੀਡੇਟ ਬੁਲਾਏ ਸੀ ਟਾਈਪਿੰਗ ਟੈਸਟ ਲਈ। ਦੋ ਗੁਣਾ, ਤਿੰਨ ਗੁਣਾ, ਚਾਰ ਗੁਣਾ, ਪੰਜ ਗੁਣਾ, ਕਿੰਨੇ ਗੁਣਾ ਕੈਂਡੀਡੇਟ ਵੀ ਟਾਈਪਿੰਗ ਟੈਸਟ ਲਈ ਬੁਲਾ ਸਕਦੇ। ਲਿਖਿਆ ਤਾਂ ਹੋਇਆ ਇਹਨਾਂ ਨੇ ਤਿੰਨ ਗੁਣਾ, ਠੀਕ ਹੈ ਜੀ, ਉਹਨਾਂ ਨੂੰ ਕਾਉਂਸਲਿੰਗ ਦੇ ਲਈ ਬੁਲਾਇਆ ਜਾਏਗਾ। ਠੀਕ ਹੈ, ਚਲੋ ਪੀਡੀਐਫ ਫਾਈਲ ਟੈਲੀਗ੍ਰਾਮ ਚੈਨਲ ਤੇ ਪ੍ਰੋਵਾਈਡ ਕਰਾ ਦਿੰਦੇ ਆ। ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਜ਼ਰੂਰ ਕਰ ਦਿਓ ਜੀ, ਤੇ ਹੋਰ ਅਪਡੇਟ ਨਾਲ ਜਲਦ ਹੀ ਹਾਜ਼ਰ ਹੋਵਾਂਗੇ। ਬਾਹਠ ਪੋਸਟਾਂ ਸੀਨੀਅਰ ਸਹਾਇਕ ਦੀਆਂ, ਦੋ ਸੌ ਅਠਵੰਜਾ ਕਲਰਕ ਦੀਆਂ, ਇੱਕ ਅਸਾਮੀ ਸਟੋਰ ਕੀਪਰ ਦੀ। ਇੰਨਾ ਕਹਿੰਦੇ ਹੋਏ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵੀਡੀਓ ਦੀਆਂ ਪੋਸਟਾਂ ਜਲਦ ਹੀ ਰੀਓਪਨ ਹੋਣ ਵਾਲੀਆਂ ਨੇਗੀਆਂ, ਇਸ ਦਾ ਹਜੇ ਫੁੱਲ ਇਨਫੋਰਮੇਸ਼ਨ ਨਹੀਂ ਮਿਲੀ। ਜਦੋਂ ਵੀ ਮਿਲੂਗੀ, ਸਭ ਤੋਂ ਪਹਿਲਾਂ ਸੂਚਨਾ ਤੁਹਾਨੂੰ ਇਸੇ ਚੈਨਲ ਤੇ ਮਿਲਣੀ ਹੈ। ਜੁੜੇ ਰਹੋ ਜੀ, ਸਟੇ ਕਨੈਕਟਡ, ਮਿਲਦੇ ਹਾਂ, ਬਾਏ ਬਾਏ।